ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। तारीफ करेंगे सब जन परमेश्वर के नाम की, जोर से, जोर से, ਹਾਲੇਲੂਇਆ। ਪਾਸਟਰ ਜੀ, ਸਿਸਟਰ ਦਾ ਨਾਮ ਦਲਜੀਤ ਕੌਰ ਹੈ। ਇਹ ਸਿਸਟਰ ਫਤਿਹ ਸਿੰਘ ਕਲੋਨੀ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਪੰਜ ਤੋਂ ਸੱਤ ਸਾਲ ਤੋਂ ਇਸ ਸਿਸਟਰ ਦੇ ਲੱਕ ਅਤੇ ਲੱਤ ਵਿੱਚ ਬਹੁਤ ਦਰਦ ਰਹਿੰਦੀ ਸੀ। ਸ਼ੁਰੂ ਵਿੱਚ ਤਾਂ ਇਸ ਸਿਸਟਰ ਦੇ ਲੱਕ ਵਿੱਚ ਦਰਦ ਥੋੜ੍ਹੀ ਥੋੜ੍ਹੀ ਹੁੰਦੀ ਸੀ, ਪਰ ਫਿਰ ਲੱਕ ਦੇ ਨਾਲ ਨਾਲ ਲੱਤ ਵਿੱਚ ਵੀ ਦਰਦ ਹੋਣੀ ਸ਼ੁਰੂ ਹੋ ਗਈ, ਜਿਸ ਕਾਰਨ ਇਸ ਸਿਸਟਰ ਨੇ ਕਈ ਡਾਕਟਰਾਂ ਨੂੰ ਵੀ ਦਿਖਾਇਆ ਤੇ ਕਈ ਸਾਲ ਦਵਾਈਆਂ ਖਾਧੀਆਂ, ਪਰ ਇਸ ਸਿਸਟਰ ਨੂੰ ਦਰਦ ਦਾ ਕੋਈ ਫਰਕ ਨਹੀਂ ਪਿਆ। ਫਿਰ ਇਸ ਸਿਸਟਰ ਨੂੰ ਕਿਸੇ ਨੇ ਪਰਮਜੀਤ ਸਹੋਤਾ ਮਿਨਿਸਟਰੀ ਬਾਰੇ ਦੱਸਿਆ। ਇਹ ਸਿਸਟਰ ਚਰਚ ਭਵਨ ਨਾਲ ਜੁੜੇ, ਗਵਾਹੀਆਂ ਸੁਣੀਆਂ, ਬਚਨ ਸੁਣੇ, ਤਾਂ ਇਸ ਸਿਸਟਰ ਦਾ ਵਿਸ਼ਵਾਸ ਵਧਿਆ ਕਿ ਮੇਰਾ ਛੁਟਕਾਰਾ ਇੱਥੇ ਹੀ ਹੈ। ਇਹ ਸਿਸਟਰ ਲਗਾਤਾਰ ਚਰਚ ਭਵਨ ਨਾਲ ਜੁੜੇ ਰਹੇ। ਜਦੋਂ ਵੀ ਫਾਇਰ ਪ੍ਰੇ ਦੇ ਦੌਰਾਨ ਪਰਮੇਸ਼ਰ ਦੇ ਦਾਸ ਦਰਦਾਂ ਨੂੰ ਡਾਂਟਦੇ, ਤਾਂ ਇਹ ਸਿਸਟਰ ਪੂਰੇ ਵਿਸ਼ਵਾਸ ਨਾਲ ਉਹਨਾਂ ਵਰਡਾਂ ਨੂੰ ਰਿਸੀਵ ਕਰਦੇ। ਪਿਛਲੇ ਦਸ ਦਿਨ ਪਹਿਲਾਂ ਇਸ ਸਿਸਟਰ ਦੇ ਲੱਕ ਅਤੇ ਲੱਤ ਵਿੱਚ ਜ਼ਿਆਦਾ ਦਰਦ ਹੋਣੀ ਸ਼ੁਰੂ ਹੋ ਗਈ। ਦਰਦ ਇੰਨੀ ਜ਼ਿਆਦਾ ਵੱਧ ਗਈ ਕਿ ਇਸ ਸਿਸਟਰ ਕੋਲੋਂ ਤੁਰਨਾ ਫਿਰਨਾ ਵੀ ਔਖਾ ਹੋ ਗਿਆ ਸੀ। ਇਹ ਸਿਸਟਰ ਬਾਥਰੂਮ ਵੀ ਸੋਟੀ ਦਾ ਸਹਾਰਾ ਲੈ ਕੇ ਹੀ ਜਾਂਦੇ ਸਨ। ਫਿਰ ਇਸ ਸਿਸਟਰ ਨੇ ਆਪਣੀ ਸਾਰੀ ਪ੍ਰੋਬਲਮ ਪਰਮੇਸ਼ਰ ਦੇ ਦਾਸ ਨੂੰ ਦੱਸੀ, ਤਾਂ ਪਰਮੇਸ਼ਰ ਦੇ ਦਾਸ ਨੇ ਇਸ ਸਿਸਟਰ ਨੂੰ ਲਗਾਤਾਰ ਸ਼ਾਮ ਦੀ ਬੰਦਗੀ ਵਿੱਚ ਆਉਣ ਲਈ ਕਿਹਾ। ਇਹ ਸਿਸਟਰ ਲਗਾਤਾਰ ਸ਼ਾਮ ਦੀ ਬੰਦਗੀ ਵਿੱਚ ਆਉਂਦੇ ਰਹੇ। ਇਸ ਸਿਸਟਰ ਦਾ ਬੇਟਾ ਹੀ ਇਸ ਸਿਸਟਰ ਨੂੰ ਚਰਚ ਵਿੱਚ ਛੱਡ ਕੇ ਜਾਂਦਾ ਸੀ ਤੇ ਲੈ ਕੇ ਜਾਂਦੇ ਸੀ। ਇਸ ਸਿਸਟਰ ਕੋਲੋਂ ਆਪਣੇ ਆਪ ਚਰਚ ਭਵਨ ਵਿੱਚ ਵੀ ਨਹੀਂ ਸੀ ਆਇਆ ਜਾਂਦਾ। ਪੰਜ ਦਿਨ ਪਹਿਲਾਂ ਸ਼ਾਮ ਦੀ ਬੰਦਗੀ ਵਿੱਚ ਪਾਸਟਰ ਜੀ ਨੇ ਇਸ ਸਿਸਟਰ ਤੇ ਲੇ ਹੈਂਡ ਪ੍ਰੇ ਕੀਤੀ ਅਤੇ ਮਸਹ ਕੀਤਾ ਹੋਇਆ ਰੁਮਾਲ ਇਸ ਸਿਸਟਰ ਨੂੰ ਦਿੱਤਾ ਅਤੇ ਇਸ ਸਿਸਟਰ ਨੂੰ ਲੱਤ ਤੇ ਬੰਨ੍ਹਣ ਲਈ ਕਿਹਾ। ਇਹ ਸਿਸਟਰ ਦੱਸਦੇ ਹਨ ਕਿ ਜੋ ਦਰਦ ਦੇ ਕਾਰਨ ਇਹ ਸਿਸਟਰ ਰਾਤ ਰਾਤ ਜਾਗਦੇ ਰਹਿੰਦੇ ਸਨ ਤੇ ਰੋਂਦੇ ਰਹਿੰਦੇ ਸਨ ਤੇ ਆਪਣੀ ਦਰਦ ਤੋਂ ਦੁਖੀ ਹੋ ਹੋ ਚੁੱਕੇ ਸਨ। ਜਿਸ ਦਿਨ ਤੋਂ ਪਾਸਟਰ ਜੀ ਦਾ ਮਸਹ ਕੀਤਾ ਹੋਇਆ ਰੁਮਾਲ ਇਹਨਾਂ ਨੇ ਲੱਤ ਨੂੰ ਬੰਨ੍ਹਿਆ, ਤਾਂ ਉਸ ਦਿਨ ਤੋਂ ਹੀ ਇਸ ਸਿਸਟਰ ਦੀ ਦਰਦ ਘਟਣੀ ਸ਼ੁਰੂ ਹੋ ਗਈ। ਹਰ ਦਿਨ ਇਸ ਸਿਸਟਰ ਦੀ ਲੱਕ ਅਤੇ ਲੱਤ ਦੀ ਦਰਦ ਘਟਦੀ ਗਈ ਤੇ ਜੋ ਇਸ ਸਿਸਟਰ ਕੋਲੋਂ ਚੰਗੀ ਤਰ੍ਹਾਂ ਤੁਰਿਆ ਫਿਰਿਆ ਨਹੀਂ ਸੀ ਜਾਂਦਾ, ਸੋਟੀ ਦਾ ਸਹਾਰਾ ਲੈ ਕੇ ਹੀ ਬਾਥਰੂਮ ਤੱਕ ਜਾਂਦੇ ਸੀ ਤੇ ਰਾਤ ਰਾਤ ਸੌਂਦੇ ਵੀ ਨਹੀਂ ਸੀ, ਤਾਂ ਲਗਾਤਾਰ ਚਰਚ ਭਵਨ ਵਿੱਚ ਸ਼ਾਮ ਦੀ ਬੰਦਗੀ ਵਿੱਚ ਆਉਣ ਤੋਂ ਬਾਅਦ ਤੇ ਪਾਸਟਰ ਜੀ ਦੇ ਮਸਹ ਕੀਤੇ ਹੋਏ ਰੁਮਾਲ ਦੇ ਦੁਆਰਾ ਤੇ ਪਰਮੇਸ਼ਰ ਉੱਤੇ ਲਗਾਤਾਰ ਭਰੋਸੇ ਦੇ ਦੁਆਰਾ ਹੁਣ ਇਹ ਸਿਸਟਰ ਆਪਣੇ ਦਰਦ ਤੋਂ ਫ੍ਰੀ ਹੋ ਚੁੱਕੇ ਹਨ। ਆਪਣੇ ਆਪ ਬਿਨਾਂ ਕਿਸੇ ਸਹਾਰੇ ਤੋਂ ਤੁਰਦੇ ਫਿਰਦੇ ਹਨ ਤੇ ਰਾਤ ਵੀ ਪ੍ਰੋਪਰ ਤਰੀਕੇ ਨਾਲ ਸੌਂਦੇ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਸਿਸਟਰ ਪਰਮੇਸ਼ਵਰ ਤੇ ਪਰਮੇਸ਼ਰ ਦਾਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
ਹਾਲੇਲੂਇਆ।